ਲਾਈਫ ਸਟਾਈਲ ਚੇਂਜ ਕਰਨਾ ਕਿੰਨਾ ਕੁ ਜ਼ਰੂਰੀ ਹੈ? ਹੋਮਿਓਪੈਥੀ, ਆਯੁਰਵੈਦਿਕ ਸਾਰੇ ਕਹਿੰਦੇ ਆ ਕਿ ਲਾਈਫ ਸਟਾਈਲ ਅੱਜ ਕੱਲ੍ਹ ਜਿਹੜਾ ਚੇਂਜ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਮੈਡੀਸਨ ਦੇ ਨਾਲ ਨਾਲ ਮੈਡੀਕੇਸ਼ਨ ਬਹੁਤ ਜ਼ਰੂਰੀ ਆ।
ਜੀ ਹਾਂ, ਹਾਂਜੀ।
ਕੀ ਕਹੋਗੇ?
ਠੀਕ ਹੈ, ਉਹਦੇ ਵਿੱਚ ਇਦਾਂ ਹੈਗਾ ਜੀ, ਅ, ਦੇਖੋ, ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਆਪਣੇ ਲਈ ਟਾਈਮ ਜ਼ਰੂਰ ਕੱਢੋ, ਕਿਉਂਕਿ ਅੱਠ ਘੰਟੇ, ਅਗੇਨ ਉਹੀ ਗੱਲ ਆਉਂਦੀ ਹੈ ਕਿ ਚਾਲੀ ਘੰਟੇ ਹਫਤੇ ਦੇ ਤੁਸੀਂ ਕੰਮ ਕਰਦੇ ਆ, ਅੱਠ ਘੰਟੇ ਜਿਹੜਾ ਤੁਸੀਂ ਕੰਮ ਕਰਦੇ ਆ ਰੋਜ਼ ਦਾ, ਅੱਠ ਘੰਟੇ ਤੋਂ ਬਾਅਦ ਜਿਹੜਾ ਤੁਹਾਨੂੰ ਰਿਲੈਕਸੇਸ਼ਨ, ਬਾਡੀ ਔਰ ਮਾਈਂਡ ਦੋਨਾਂ ਨੂੰ ਰਿਲੈਕਸੇਸ਼ਨ ਚਾਹੀਦੀ।
ਹੂੰ
ਸਭ ਤੋਂ ਵੱਡਾ ਜਿਹੜਾ ਤੁਹਾਡਾ ਡਰਾਈਵਰ ਹੈਗਾ, ਉਹ ਮਾਈਂਡ ਹੈਗਾ ਤੁਹਾਡਾ।
ਜੀ।
ਜਿਹੜਾ ਮਾਈਂਡ ਤੁਹਾਡਾ ਰਿਲੈਕਸ ਹੁੰਦਾ ਹੈ ਤਾਂ ਤੁਹਾਡੀ ਬਾਡੀ ਰਿਲੈਕਸ ਹੋਊਗੀ। ਜੇ ਤੁਹਾਡਾ ਮਾਈਂਡ ਨਹੀਂ ਰਿਲੈਕਸ ਹੈਗਾ, ਤੁਹਾਡੇ ਨਹੀਂ ਹੋਊਗਾ। ਅਗੇਨ ਸਟ੍ਰੈਸ ਦੇ ਉੱਤੇ ਗੱਲ ਚੱਲੀ ਜਾਂਦੀ ਹੈ, ਕਿਉਂਕਿ ਸਟ੍ਰੈਸ ਜਿਹੜੀ ਤੁਹਾਡੀ ਅੱਠ ਘੰਟਿਆਂ ਦੇ ਵਿੱਚ ਬਿਲਡ ਅਪ ਹੋਈ ਹੈ, ਉਹਨੂੰ ਤੁਹਾਡਾ ਲਾਈਫ ਸਟਾਈਲ ਜਿਹੜਾ ਹੈਗਾ ਆ, ਉਹ ਇਸ ਤਰ੍ਹਾਂ ਦਾ ਬਣਾਓ ਕਿ ਉਸ ਨੂੰ ਸਟ੍ਰੈਸ ਨੂੰ ਅਸੀਂ ਰਿਲੀਜ਼ ਕਰੀਏ। ਫੈਮਿਲੀ ਦੇ ਵਿੱਚ ਗੱਲਬਾਤ ਕਰੋ, ਜਾਂ ਤੁਸੀਂ ਕਿਸੇ ਗਰੁੱਪ ਦੇ ਵਿੱਚ ਜਾ ਕੇ ਗੱਲਬਾਤ ਕਰੋ, ਜਾਂ ਤੁਸੀਂ ਜਿਹੜਾ ਕਿਸੇ ਜਗ੍ਹਾ ਦੇ ਉੱਤੇ ਇਸ ਜਗ੍ਹਾ ਜ- ਜਗ੍ਹਾ ਤੇ ਜਾ ਕੇ ਬੈਠ ਜਾਓ, ਬੀਚਸ ਵਗੈਰਾ ਜਿਹੜੇ, ਜੇ ਤੁਸੀਂ ਦੇਖਿਆ ਜਾਵੇ ਬੀਚਸ ਦਾ ਜਿਹੜਾ ਅ, ਅ, ਮਕਸਦ ਸੀਗਾ ਕੋਈ ਬਣਾਉਣ ਦਾ, ਜਾਂ ਕੋਈ ਪਬਲਿਕ ਪਲੇਸਿਸ ਦੇ ਪਾਰਕ ਹੋ ਗਏ, ਇਹਨਾਂ ਦਾ ਮਕਸਦ ਹੈ ਕੋਈ, ਕਿਉਂਕਿ ਉੱਥੇ ਬੰਦਾ ਰਿਲੈਕਸ ਹੋ ਕੇ ਆਪਣੇ ਆਪ ਨੂੰ ਜਿਹੜਾ ਹੈ ਉਹ ਮੈਡੀਟੇਟ ਕਰ ਸਕਦਾ।
ਜੀ।
ਉਹਦੇ ਵਿੱਚ ਆਪਣੀ ਕੁਦਰਤ ਨੂੰ ਦੇਖ ਕੇ ਜਿਹੜਾ ਬੰਦਾ ਰਿਲੈਕਸ ਹੋ ਸਕਦਾ ਕਿ ਠੀਕ ਹੈ, ਮੈਂ ਸਾਰਾ ਦਿਨ ਕੰਮ ਕੀਤਾ। ਔਰ ਉਹ ਇੱਥੇ ਹੁਣ ਪਾਰਕਾਂ ਦੇ ਵਿੱਚ ਕਿੰਨੇ ਕੁ ਲੋਕ ਬੈਠਦੇ ਆ, ਹਰਮਨ ਜੀ? ਬਹੁਤ ਘੱਟ ਲੋਕਾਂ ਕੋਲ ਟਾਈਮ ਨਹੀਂ ਹੈ। ਲੋਕ ਕਹਿੰਦੇ, ਮੈਂ ਇੱਥੇ ਇਦਾਂ ਦੇ ਵੀ ਬੰਦੇ ਦੇਖਿਆ, ਇੱਥੇ ਇਦਾਂ ਦੇ ਵੀ ਮੈਂ ਬੰਦੇ ਦੇਖੇ ਆ ਜਿਹੜੇ ਕਹਿੰਦੇ ਜੀ ਮੈਂ ਤਿੰਨ ਤਿੰਨ ਜੋਬਾਂ ਕਰ ਰਿਹਾ।
ਬਿਲਕੁਲ।
ਜਿਹੜਾ ਬੰਦਾ ਤਿੰਨ ਜੋਬਾਂ ਕਰ ਰਿਹਾ, ਉਹ ਕਿੱਥੋਂ ਰਿਲੈਕਸ ਹੋ ਜਾਊਗਾ ਜੀ? ਤੇ ਉਹਨੂੰ ਬਿਮਾਰੀਆਂ ਲੱਗਣੀਆਂ ਹੀ ਹੈ। ਰੀਸੈਂਟਲੀ ਮੈਂ ਤੁਹਾਨੂੰ ਦੱਸਦਾ, ਇੱਕ ਅਮ, ਇੱਥੇ ਦਾ ਹੀ ਲੋਕਲ ਸੀਗਾ, ਚੌਵੀ ਸਾਲ ਦਾ ਮੁੰਡਾ ਜੀ।
ਜੀ।
ਲੰਗ ਕੈਂਸਰ ਹੋ ਕੇ ਮਰ ਗਿਆ।
ਹੂੰ।
ਲੰਗ ਕੈਂਸਰ ਹੋ ਕੇ ਮਰ ਗਿਆ। ਕੰਮ ਕੈਮੀਕਲ ਦਾ ਸੀਗਾ ਔਰ ਕੰਮ ਜਿਹੜਾ ਆ ਉਹ ਜੇ ਵੀਹ ਘੰਟੇ ਮਿਲ ਗਿਆ ਤਾਂ ਵੀਹ ਘੰਟੇ ਕਰਨਾ, ਜੇ ਬਾਈ ਘੰਟੇ ਮਿਲ ਗਿਆ ਤਾਂ ਬਾਈ ਘੰਟੇ ਹੀ ਕੰਮ ਤੇ ਰਹਿਣਾ, ਪੈਸੇ ਕਮਾਉਣੇ ਆ। ਉਹਦੇ ਵਿੱਚ ਆਪਣੀ ਲਾਈਫ ਨੂੰ ਜਿਹੜਾ ਆ ਉਹਨੇ ਰਿਸਕ ਤੇ ਲਾ ਦਿੱਤਾ। ਸੋ ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਹੈਲਥੀ ਖਾਓ, ਹੈਲਥੀ ਰਹੋ ਔਰ ਹੈਲਥ ਦੇ ਵਾਈਜ਼ ਜਿਹੜਾ ਹੈਗਾ ਆਪਣੀ ਹੈਲਥ ਨਾਲ ਕਦੇ ਕੰਪਰੋਮਾਈਜ਼ ਨਾ ਕਰੇ। ਤੁਹਾਨੂੰ ਜਿਹੜੀ ਕੋਈ ਚੀਜ਼ ਪ੍ਰੋਬਲਮ ਆ ਰਹੀ ਹੈ, ਉਹਦਾ ਰੂਟ ਕਾਜ਼ ਕੱਢੋ ਕਿ ਕਿੱਥੋਂ ਮੈਨੂੰ ਇਹ ਪ੍ਰੋਬਲਮ ਜਿਹੜੀ ਸਟਾਰਟ ਹੋਈ ਹੈ ਔਰ ਇਹਨੂੰ ਮੈਂ ਕਿੱਦਾਂ ਜਿਹੜਾ ਹੈ ਉਹ ਗੈਟ ਰਿਡ ਆਫ ਕਰ ਸਕਦਾ ਤਾਂ ਕਿ ਮੁੜ ਕੇ ਮੈਨੂੰ ਨਾ ਹੋਵੇ।
ਜੀ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨੂੰ ਮੈਡੀਟੇਸ਼ਨ ਕਰੋ, ਮੰਦਰ, ਗੁਰਦੁਆਰੇ, ਜਿੱਥੇ ਵੀ ਜੋ ਤੁਸੀਂ ਸਪਿਰਚੁਅਲੀ ਜਿਹੜਾ ਤਾਂ ਹੈਗਾ ਆਪਣੇ ਦਿਮਾਗ ਨੂੰ ਸ਼ਾਂਤ ਕਰ ਸਕਦੇ। ਪਹਿਲਾਂ ਦਿਮਾਗ ਨੂੰ ਸ਼ਾਂਤ ਕਰੋ, ਤੁਹਾਡੀ ਬਾਡੀ ਆਪਣੇ ਆਪ ਹੌਲੀ ਹੌਲੀ ਰਿਲੈਕਸ ਹੁੰਦੀ ਚਲੀ ਜਾਣੀ ਹੈ।
ਜੀ।
ਇਸ ਕਰਕੇ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਔਰ ਜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਪਿੱਛੇ ਜਿਹੜਾ ਆ ਉਹ ਕੋ- ਕੰਮ ਵਰਕਆਊਟ ਕਰ ਸਕਦੇ ਆ, ਜਿਹੜੇ ਜਿਮ ਵੀ ਜਾਂਦੇ ਆ, ਜਿੰਮਾਂ ਦੇ ਵਿੱਚ ਵੀ ਜਿੰਨੀ ਦੇਰ ਤੁਸੀਂ ਜਿਮ ਜਾਂਦੇ ਹੋ, ਉਨੀ ਦੇਰ ਹੀ ਸਾ- ਤੁਹਾਡੀ ਕੈਲਰੀਜ਼ ਬਰਨ ਹੁੰਦੀਆਂ। ਉਸ ਤੋਂ ਬਾਅਦ ਤਾਂ ਫਿਰ ਤੁਸੀਂ ਫੂਡ ਹੀ ਉਸਦਾ ਦਾ ਪੈਟਰਨ ਜਿਹੜਾ ਰੱਖਿਆ ਹੋਇਆ, ਤਾਂ ਫਿਰ ਉਹ ਫੂਡ ਜਿਹੜਾ ਹੈ ਉਹਨੇ ਤਾਂ ਕੋਈ ਗੱਲ ਬ- ਬਣਾਣੀ ਨਹੀਂ ਨਾ, ਮੁੜ ਕੇ ਉੱਥੇ ਉੱਥੇ ਚਲੇ ਜਾਣਾ। ਬੈਟਰ ਇਹ ਹੈਗਾ ਕਿ ਤੁਸੀਂ ਮੈਂਟਲੀ ਇਸ ਚੀਜ਼ ਦੇ ਲਈ ਪ੍ਰਿਪੇਅਰ ਹੋਵੋ ਕਿ ਮੈਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਹੈਲਥੀ ਰੱਖਣਾ ਹੈ।
ਜੀ।
ਜਦੋਂ ਤੁਸੀਂ ਮੈਂਟਲੀ ਪ੍ਰਿਪੇਅਰ ਹੈ, ਤੁਹਾਨੂੰ ਤੁਸੀਂ ਫਿਜ਼ੀਕਲੀ ਆਬਵੀਅਸਲੀ ਜਿਹੜਾ ਉਹ ਪ੍ਰਿਪੇਅਰਡ, ਤੁਹਾਡੇ ਬਾਡੀ ਜਿਹੜੀ ਉਹਨੇ ਰਿਸਪੌਂਸ ਉਹਨੂੰ ਦੇਣਾ ਹੀ ਦੇਣਾ, ਤੁਹਾਨੂੰ ਕੋਈ ਬਿਮਾਰੀਆਂ ਦੀ ਜਿਹੜੀ ਗ੍ਰਿਪ ਹੈ ਉਹ ਬਹੁਤ ਘੱਟ ਜਾਣਾ।
ਲਾਈਫ ਸਟਾਈਲ ਚੇਂਜ ਕਰਨਾ ਕਿੰਨਾ ਕੁ ਜ਼ਰੂਰੀ ਹੈ? ਹੋਮਿਓਪੈਥੀ, ਆਯੁਰਵੈਦਿਕ ਸਾਰੇ ਕਹਿੰਦੇ ਆ ਕਿ ਲਾਈਫ ਸਟਾਈਲ ਅੱਜ ਕੱਲ੍ਹ ਜਿਹੜਾ ਚੇਂਜ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਮੈਡੀਸਨ ਦੇ ਨਾਲ ਨਾਲ ਮੈਡੀਕੇਸ਼ਨ ਬਹੁਤ ਜ਼ਰੂਰੀ ਹੈ।
ਜੀ ਹਾਂ ਹਾਂਜੀ।
ਕੀ ਕਹੋਗੇ?
ਠੀਕ ਹੈ, ਉਹਦੇ ਵਿੱਚ ਇਦਾਂ ਹੈਗਾ ਜੀ, ਅ, ਦੇਖੋ, ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਆਪਣੇ ਲਈ ਟਾਈਮ ਜ਼ਰੂਰ ਕੱਢੋ, ਕਿਉਂਕਿ ਅੱਠ ਘੰਟੇ, ਅਗੇਨ ਉਹੀ ਗੱਲ ਆਉਂਦੀ ਹੈ ਕਿ ਚਾਲੀ ਘੰਟੇ ਹਫਤੇ ਦੇ ਤੁਸੀਂ ਕੰਮ ਕਰਦੇ ਆ, ਅੱਠ ਘੰਟੇ ਜਿਹੜਾ ਤੁਸੀਂ ਕੰਮ ਕਰਦੇ ਆ ਰੋਜ਼ ਦਾ, ਅੱਠ ਘੰਟੇ ਤੋਂ ਬਾਅਦ ਜਿਹੜਾ ਤੁਹਾਨੂੰ ਰਿਲੈਕਸੇਸ਼ਨ, ਬਾਡੀ ਔਰ ਮਾਈਂਡ ਦੋਨਾਂ ਨੂੰ ਰਿਲੈਕਸੇਸ਼ਨ ਚਾਹੀਦੀ।
ਹੂੰ
ਸਭ ਤੋਂ ਵੱਡਾ ਜਿਹੜਾ ਤੁਹਾਡਾ ਡਰਾਈਵਰ ਹੈਗਾ ਉਹ ਮਾਈਂਡ ਹੈਗਾ ਤੁਹਾਡਾ।
ਜੀ।
ਜਿਹੜਾ ਮਾਈਂਡ ਤੁਹਾਡਾ ਰਿਲੈਕਸ ਹੁੰਦਾ ਹੈ ਤਾਂ ਤੁਹਾਡੀ ਬਾਡੀ ਰਿਲੈਕਸ ਹੋਊਗੀ। ਜੇ ਤੁਹਾਡਾ ਮਾਈਂਡ ਨਹੀਂ ਰਿਲੈਕਸ ਹੈਗਾ, ਤੁਹਾਡੇ ਨਹੀਂ ਹੋਊਗਾ। ਅਗੇਨ ਸਟ੍ਰੈਸ ਦੇ ਉੱਤੇ ਗੱਲ ਚੱਲੀ ਜਾਂਦੀ ਹੈ, ਕਿਉਂਕਿ ਸਟ੍ਰੈਸ ਜਿਹੜੀ ਤੁਹਾਡੀ ਅੱਠ ਘੰਟਿਆਂ ਦੇ ਵਿੱਚ ਬਿਲਡ ਅਪ ਹੋਈ ਹੈ, ਉਹਨੂੰ ਤੁਹਾਡਾ ਲਾਈਫ ਸਟਾਈਲ ਜਿਹੜਾ ਹੈਗਾ ਆ ਉਹ ਇਸ ਤਰ੍ਹਾਂ ਦਾ ਬਣਾਓ ਕਿ ਉਸ ਨੂੰ ਸਟ੍ਰੈਸ ਨੂੰ ਅਸੀਂ ਰਿਲੀਜ਼ ਕਰੀਏ। ਫੈਮਿਲੀ ਦੇ ਵਿੱਚ ਗੱਲਬਾਤ ਕਰੋ, ਜਾਂ ਤੁਸੀਂ ਕਿਸੇ ਗਰੁੱਪ ਦੇ ਵਿੱਚ ਜਾ ਕੇ ਗੱਲਬਾਤ ਕਰੋ, ਜਾਂ ਤੁਸੀਂ ਜਿਹੜਾ ਕਿਸੇ ਜਗ੍ਹਾ ਦੇ ਉੱਤੇ ਇਸ ਜਗ੍ਹਾ ਜ- ਜਗ੍ਹਾ ਤੇ ਜਾ ਕੇ ਬੈਠ ਜਾਓ, ਬੀਚਸ ਵਗੈਰਾ ਜਿਹੜੇ, ਜੇ ਤੁਸੀਂ ਦੇਖਿਆ ਜਾਵੇ ਬੀਚਸ ਦਾ ਜਿਹੜਾ ਅ, ਅ, ਮਕਸਦ ਸੀਗਾ ਕੋਈ ਬਣਾਉਣ ਦਾ, ਜਾਂ ਕੋਈ ਪਬਲਿਕ ਪਲੇਸਿਸ ਦੇ ਪਾਰਕ ਹੋ ਗਏ, ਇਹਨਾਂ ਦਾ ਮਕਸਦ ਹੈ ਕੋਈ, ਕਿਉਂਕਿ ਉੱਥੇ ਬੰਦਾ ਰਿਲੈਕਸ ਹੋ ਕੇ ਆਪਣੇ ਆਪ ਨੂੰ ਜਿਹੜਾ ਹੈ ਉਹ ਮੈਡੀਟੇਟ ਕਰ ਸਕਦਾ।
ਜੀ।
ਉਹਦੇ ਵਿੱਚ ਆਪਣੀ ਕੁਦਰਤ ਨੂੰ ਦੇਖ ਕੇ ਜਿਹੜਾ ਬੰਦਾ ਰਿਲੈਕਸ ਹੋ ਸਕਦਾ ਕਿ ਠੀਕ ਹੈ, ਮੈਂ ਸਾਰਾ ਦਿਨ ਕੰਮ ਕੀਤਾ। ਔਰ ਉਹ ਇੱਥੇ ਹੁਣ ਪਾਰਕਾਂ ਦੇ ਵਿੱਚ ਕਿੰਨੇ ਕੁ ਲੋਕ ਬੈਠਦੇ ਆ ਹਰਮਨ ਜੀ? ਬਹੁਤ ਘੱਟ ਲੋਕਾਂ ਕੋਲ ਟਾਈਮ ਨਹੀਂ ਹੈ। ਲੋਕ ਕਹਿੰਦੇ, ਮੈਂ ਇੱਥੇ ਇਦਾਂ ਦੇ ਵੀ ਬੰਦੇ ਦੇਖਿਆ, ਇੱਥੇ ਇਦਾਂ ਦੇ ਵੀ ਮੈਂ ਬੰਦੇ ਦੇਖੇ ਆ ਜਿਹੜੇ ਕਹਿੰਦੇ ਜੀ ਮੈਂ ਤਿੰਨ ਤਿੰਨ ਜੋਬਾਂ ਕਰ ਰਿਹਾ।
ਬਿਲਕੁਲ।
ਜਿਹੜਾ ਬੰਦਾ ਤਿੰਨ ਜੋਬਾਂ ਕਰ ਰਿਹਾ ਉਹ ਕਿੱਥੋਂ ਰਿਲੈਕਸ ਹੋ ਜਾਊਗਾ ਜੀ? ਤੇ ਉਹਨੂੰ ਬਿਮਾਰੀਆਂ ਲੱਗਣੀਆਂ ਹੀ ਹੈ। ਰੀਸੈਂਟਲੀ ਮੈਂ ਤੁਹਾਨੂੰ ਦੱਸਦਾ, ਇੱਕ ਅਮ, ਇੱਥੇ ਦਾ ਹੀ ਲੋਕਲ ਸੀਗਾ, ਚੌਵੀ ਸਾਲ ਦਾ ਮੁੰਡਾ ਜੀ।
ਜੀ।
ਲੰਗ ਕੈਂਸਰ ਹੋ ਕੇ ਮਰ ਗਿਆ।
ਹੂੰ।
ਲੰਗ ਕੈਂਸਰ ਹੋ ਕੇ ਮਰ ਗਿਆ। ਕੰਮ ਕੈਮੀਕਲ ਦਾ ਸੀਗਾ ਔਰ ਕੰਮ ਜਿਹੜਾ ਆ ਉਹ ਜੇ ਵੀਹ ਘੰਟੇ ਮਿਲ ਗਿਆ ਤਾਂ ਵੀਹ ਘੰਟੇ ਕਰਨਾ, ਜੇ ਬਾਈ ਘੰਟੇ ਮਿਲ ਗਿਆ ਤਾਂ ਬਾਈ ਘੰਟੇ ਹੀ ਕੰਮ ਤੇ ਰਹਿਣਾ, ਪੈਸੇ ਕਮਾਉਣੇ ਆ। ਉਹਦੇ ਵਿੱਚ ਆਪਣੀ ਲਾਈਫ ਨੂੰ ਜਿਹੜਾ ਆ ਉਹਨੇ ਰਿਸਕ ਤੇ ਲਾ ਦਿੱਤਾ। ਸੋ ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਹੈਲਥੀ ਖਾਓ, ਹੈਲਥੀ ਰਹੋ ਔਰ ਹੈਲਥ ਦੇ ਵਾਈਜ਼ ਜਿਹੜਾ ਹੈਗਾ ਆਪਣੀ ਹੈਲਥ ਨਾਲ ਕਦੇ ਕੰਪਰੋਮਾਈਜ਼ ਨਾ ਕਰੇ। ਤੁਹਾਨੂੰ ਜਿਹੜੀ ਕੋਈ ਚੀਜ਼ ਪ੍ਰੋਬਲਮ ਆ ਰਹੀ ਹੈ, ਉਹਦਾ ਰੂਟ ਕਾਜ਼ ਕੱਢੋ ਕਿ ਕਿੱਥੋਂ ਮੈਨੂੰ ਇਹ ਪ੍ਰੋਬਲਮ ਜਿਹੜੀ ਸਟਾਰਟ ਹੋਈ ਹੈ ਔਰ ਇਹਨੂੰ ਮੈਂ ਕਿੱਦਾਂ ਜਿਹੜਾ ਆ ਉਹ ਗੈਟ ਰਿਡ ਆਫ ਕਰ ਸਕਦਾ ਤਾਂ ਕਿ ਮੁੜ ਕੇ ਮੈਨੂੰ ਨਾ ਹੋਵੇ।
ਜੀ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨੂੰ ਮੈਡੀਟੇਸ਼ਨ ਕਰੋ, ਮੰਦਰ, ਗੁਰਦੁਆਰੇ, ਜਿੱਥੇ ਵੀ ਜੋ ਤੁਸੀਂ ਸਪਿਰਚੁਅਲੀ ਜਿਹੜਾ ਤਾਂ ਹੈਗਾ ਆਪਣੇ ਦਿਮਾਗ ਨੂੰ ਸ਼ਾਂਤ ਕਰ ਸਕਦੇ। ਪਹਿਲਾਂ ਦਿਮਾਗ ਨੂੰ ਸ਼ਾਂਤ ਕਰੋ, ਤੁਹਾਡੀ ਬਾਡੀ ਆਪਣੇ ਆਪ ਹੌਲੀ ਹੌਲੀ ਰਿਲੈਕਸ ਹੁੰਦੀ ਚਲੀ ਜਾਣੀ ਹੈ।
ਜੀ।
ਇਸ ਕਰਕੇ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਔਰ ਜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਪਿੱਛੇ ਜਿਹੜਾ ਆ ਉਹ ਕੋ- ਕੰਮ ਵਰਕਆਊਟ ਕਰ ਸਕਦੇ ਆ, ਜਿਹੜੇ ਜਿਮ ਵੀ ਜਾਂਦੇ ਆ, ਜਿੰਮਾਂ ਦੇ ਵਿੱਚ ਵੀ ਜਿੰਨੀ ਦੇਰ ਤੁਸੀਂ ਜਿਮ ਜਾਂਦੇ ਹੋ, ਉਨੀ ਦੇਰ ਹੀ ਸਾ- ਤੁਹਾਡੀ ਕੈਲਰੀਜ਼ ਬਰਨ ਹੁੰਦੀਆਂ। ਉਸ ਤੋਂ ਬਾਅਦ ਤਾਂ ਫਿਰ ਤੁਸੀਂ ਫੂਡ ਹੀ ਉਸਦਾ ਦਾ ਪੈਟਰਨ ਜਿਹੜਾ ਰੱਖਿਆ ਹੋਇਆ, ਤਾਂ ਫਿਰ ਉਹ ਫੂਡ ਜਿਹੜਾ ਹੈ ਉਹਨੇ ਤਾਂ ਕੋਈ ਗੱਲ ਬ- ਬਣਾਣੀ ਨਹੀਂ ਨਾ, ਮੁੜ ਕੇ ਉੱਥੇ ਉੱਥੇ ਚਲੇ ਜਾਣਾ। ਬੈਟਰ ਇਹ ਹੈਗਾ ਕਿ ਤੁਸੀਂ ਮੈਂਟਲੀ ਇਸ ਚੀਜ਼ ਦੇ ਲਈ ਪ੍ਰਿਪੇਅਰ ਹੋਵੋ ਕਿ ਮੈਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਹੈਲਥੀ ਰੱਖਣਾ ਹੈ।
ਜੀ।
ਜਦੋਂ ਤੁਸੀਂ ਮੈਂਟਲੀ ਪ੍ਰਿਪੇਅਰ ਹੈ, ਤੁਹਾਨੂੰ ਤੁਸੀਂ ਫਿਜ਼ੀਕਲੀ ਆਬਵੀਅਸਲੀ ਜਿਹੜਾ ਉਹ ਪ੍ਰੀਪੇਅਰਡ, ਤੁਹਾਡੇ ਬਾਡੀ ਜਿਹੜੀ ਉਹਨੇ ਰਿਸਪੌਂਸ ਉਹਨੂੰ ਦੇਣਾ ਹੀ ਦੇਣਾ, ਤੁਹਾਨੂੰ ਕੋਈ ਬਿਮਾਰੀਆਂ ਦੀ ਜਿਹੜੀ ਗ੍ਰਿਪ ਹੈ ਉਹ ਬਹੁਤ ਘੱਟ ਜਾਣਾ।
ਲਾਈਫ ਸਟਾਈਲ ਚੇਂਜ ਕਰਨਾ ਕਿੰਨਾ ਕੁ ਜ਼ਰੂਰੀ ਹੈ?
ਹਾਂਜੀ।
ਹੋਮਿਓਪੈਥੀ, ਆਯੁਰਵੈਦਿਕ ਸਾਰੇ ਕਹਿੰਦੇ ਆ ਕਿ ਲਾਈਫ ਸਟਾਈਲ ਅੱਜ ਕੱਲ੍ਹ ਜਿਹੜਾ ਚੇਂਜ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਮੈਡੀਸਨ ਦੇ ਨਾਲ ਨਾਲ ਮੈਡੀਕੇਸ਼ਨ ਬਹੁਤ ਜ਼ਰੂਰੀ ਹੈ।
ਜੀ ਜੀ। ਜੀ। ਹਾਂ ਹਾਂਜੀ।
ਕੀ ਕਹੋਗੇ?
ਠੀਕ ਹੈ, ਉਹਦੇ ਵਿੱਚ ਇਦਾਂ ਹੈਗਾ ਜੀ, ਅ, ਦੇਖੋ, ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਆਪਣੇ ਲਈ ਟਾਈਮ ਜ਼ਰੂਰ ਕੱਢੋ, ਕਿਉਂਕਿ ਅੱਠ ਘੰਟੇ, ਅਗੇਨ ਉਹੀ ਗੱਲ ਆਉਂਦੀ ਹੈ ਕਿ ਚਾਲੀ ਘੰਟੇ ਹਫਤੇ ਦੇ ਤੁਸੀਂ ਕੰਮ ਕਰਦੇ ਆ, ਅੱਠ ਘੰਟੇ ਜਿਹੜਾ ਤੁਸੀਂ ਕੰਮ ਕਰਦੇ ਆ ਰੋਜ਼ ਦਾ, ਅੱਠ ਘੰਟੇ ਤੋਂ ਬਾਅਦ ਜਿਹੜਾ ਤੁਹਾਨੂੰ ਰਿਲੈਕਸੇਸ਼ਨ, ਬਾਡੀ ਔਰ ਮਾਈਂਡ ਦੋਨਾਂ ਨੂੰ ਰਿਲੈਕਸੇਸ਼ਨ ਚਾਹੀਦੀ।
ਹੂੰ
ਸਭ ਤੋਂ ਵੱਡਾ ਜਿਹੜਾ ਤੁਹਾਡਾ ਡਰਾਈਵਰ ਹੈਗਾ ਉਹ ਮਾਈਂਡ ਹੈਗਾ ਤੁਹਾਡਾ।
ਜੀ।
ਜਿਹੜਾ ਮਾਈਂਡ ਤੁਹਾਡਾ ਰਿਲੈਕਸ ਹੁੰਦਾ ਹੈ ਤਾਂ ਤੁਹਾਡੀ ਬਾਡੀ ਰਿਲੈਕਸ ਹੋਊਗੀ। ਜੇ ਤੁਹਾਡਾ ਮਾਈਂਡ ਨਹੀਂ ਰਿਲੈਕਸ ਹੈਗਾ, ਤੁਹਾਡੇ ਨਹੀਂ ਹੋਊਗਾ। ਅਗੇਨ ਸਟ੍ਰੈਸ ਦੇ ਉੱਤੇ ਗੱਲ ਚੱਲੀ ਜਾਂਦੀ ਹੈ, ਕਿਉਂਕਿ ਸਟ੍ਰੈਸ ਜਿਹੜੀ ਤੁਹਾਡੀ ਅੱਠ ਘੰਟਿਆਂ ਦੇ ਵਿੱਚ ਬਿਲਡ ਅਪ ਹੋਈ ਹੈ, ਉਹਨੂੰ ਤੁਹਾਡਾ ਲਾਈਫ ਸਟਾਈਲ ਜਿਹੜਾ ਹੈਗਾ ਆ ਉਹ ਇਸ ਤਰ੍ਹਾਂ ਦਾ ਬਣਾਓ ਕਿ ਉਸ ਨੂੰ ਸਟ੍ਰੈਸ ਨੂੰ ਅਸੀਂ ਰਿਲੀਜ਼ ਕਰੀਏ।
ਹੂੰ
ਫੈਮਿਲੀ ਦੇ ਵਿੱਚ ਗੱਲਬਾਤ ਕਰੋ ਜਾਂ ਤੁਸੀਂ ਕਿਸੇ ਗਰੁੱਪ ਦੇ ਵਿੱਚ ਜਾ ਕੇ ਗੱਲਬਾਤ ਕਰੋ ਜਾਂ ਤੁਸੀਂ ਜਿਹੜਾ ਕਿਸੇ ਜਗ੍ਹਾ ਦੇ ਉੱਤੇ ਇਸ ਜਗ੍ਹਾ ਜ- ਜਗ੍ਹਾ ਤੇ ਜਾ ਕੇ ਬੈਠ ਜਾਓ। ਬੀਚਸ ਵਗੈਰਾ ਜਿਹੜੇ, ਜੇ ਤੁਸੀਂ ਦੇਖਿਆ ਜਾਵੇ ਬੀਚਸ ਦਾ ਜਿਹੜਾ ਅ, ਅ, ਮਕਸਦ ਸੀਗਾ ਕੋਈ ਬਣਾਉਣ ਦਾ, ਜਾਂ ਕੋਈ ਪਬਲਿਕ ਪਲੇਸਿਸ ਦੇ ਪਾਰਕ ਹੋ ਗਏ, ਇਹਨਾਂ ਦਾ ਮਕਸਦ ਹੈ ਕੋਈ, ਕਿਉਂਕਿ ਉੱਥੇ ਬੰਦਾ ਰਿਲੈਕਸ ਹੋ ਕੇ ਆਪਣੇ ਆਪ ਨੂੰ ਜਿਹੜਾ ਹੈ ਉਹ ਮੈਡੀਟੇਟ ਕਰ ਸਕਦਾ।
ਜੀ।
ਉਹਦੇ ਵਿੱਚ ਆਪਣੀ ਕੁਦਰਤ ਨੂੰ ਦੇਖ ਕੇ ਜਿਹੜਾ ਬੰਦਾ ਰਿਲੈਕਸ ਹੋ ਸਕਦਾ ਕਿ ਠੀਕ ਹੈ, ਮੈਂ ਸਾਰਾ ਦਿਨ ਕੰਮ ਕੀਤਾ। ਔਰ ਉਹ ਇੱਥੇ ਹੁਣ ਪਾਰਕਾਂ ਦੇ ਵਿੱਚ ਕਿੰਨੇ ਕੁ ਲੋਕ ਬੈਠਦੇ ਆ, ਹਰਮਨ ਜੀ?
ਹੂੰ।
ਬਹੁਤ ਘੱਟ ਲੋਕਾਂ ਕੋਲ ਟਾਈਮ ਨਹੀਂ ਹੈ। ਲੋਕ ਕਹਿੰਦੇ, ਮੈਂ ਇੱਥੇ ਇਦਾਂ ਦੇ ਵੀ ਬੰਦੇ ਦੇਖਿਆ, ਇੱਥੇ ਇਦਾਂ ਦੇ ਵੀ ਮੈਂ ਬੰਦੇ ਦੇਖੇ ਆ ਜਿਹੜੇ ਕਹਿੰਦੇ ਜੀ ਮੈਂ ਤਿੰਨ ਤਿੰਨ ਜੋਬਾਂ ਕਰ ਰਿਹਾ।
ਬਿਲਕੁਲ।
ਜਿਹੜਾ ਬੰਦਾ ਤਿੰਨ ਜੋਬਾਂ ਕਰ ਰਿਹਾ ਉਹ ਕਿੱਥੋਂ ਰਿਲੈਕਸ ਹੋ ਜਾਊਗਾ ਜੀ?
ਹੂੰ।
ਤੇ ਉਹਨੂੰ ਬਿਮਾਰੀਆਂ ਲੱਗਣੀਆਂ ਹੀ ਹੈ। ਰੀਸੈਂਟਲੀ ਮੈਂ ਤੁਹਾਨੂੰ ਦੱਸਦਾ, ਇੱਕ ਅਮ, ਇੱਥੇ ਦਾ ਹੀ ਲੋਕਲ ਸੀਗਾ, ਚੌਵੀ ਸਾਲ ਦਾ ਮੁੰਡਾ ਜੀ, ਲੰਗ ਕੈਂਸਰ ਹੋ ਕੇ ਮਰ ਗਿਆ।
ਜੀ। ਹੂੰ।
ਲੰਗ ਕੈਂਸਰ ਹੋ ਕੇ ਮਰ ਗਿਆ। ਕੰਮ ਕੈਮੀਕਲ ਦਾ ਸੀਗਾ ਔਰ ਕੰਮ ਜਿਹੜਾ ਆ ਉਹ ਜੇ ਵੀਹ ਘੰਟੇ ਮਿਲ ਗਿਆ ਤਾਂ ਵੀਹ ਘੰਟੇ ਕਰਨਾ, ਜੇ ਬਾਈ ਘੰਟੇ ਮਿਲ ਗਿਆ ਤਾਂ ਬਾਈ ਘੰਟੇ ਹੀ ਕੰਮ ਤੇ ਰਹਿਣਾ, ਪੈਸੇ ਕਮਾਉਣੇ ਆ।
ਹੂੰ।
ਉਹਦੇ ਵਿੱਚ ਆਪਣੀ ਲਾਈਫ ਨੂੰ ਜਿਹੜਾ ਆ ਉਹਨੇ ਰਿਸਕ ਤੇ ਲਾ ਦਿੱਤਾ। ਸੋ ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਹੈਲਥੀ ਖਾਓ, ਹੈਲਥੀ ਰਹੋ ਔਰ ਹੈਲਥ ਦੇ ਵਾਈਜ਼ ਜਿਹੜਾ ਹੈਗਾ ਆਪਣੀ ਹੈਲਥ ਨਾਲ ਕਦੇ ਕੰਪਰੋਮਾਈਜ਼ ਨਾ ਕਰੇ। ਤੁਹਾਨੂੰ ਜਿਹੜੀ ਕੋਈ ਚੀਜ਼ ਪ੍ਰੋਬਲਮ ਆ ਰਹੀ ਹੈ, ਉਹਦਾ ਰੂਟ ਕਾਜ਼ ਕੱਢੋ ਕਿ ਕਿੱਥੋਂ ਮੈਨੂੰ ਇਹ ਪ੍ਰੋਬਲਮ ਜਿਹੜੀ ਸਟਾਰਟ ਹੋਈ ਹੈ ਔਰ ਇਹਨੂੰ ਮੈਂ ਕਿੱਦਾਂ ਜਿਹੜਾ ਆ ਉਹ ਗੈਟ ਰਿਡ ਆਫ ਕਰ ਸਕਦਾ ਤਾਂ ਕਿ ਮੁੜ ਕੇ ਮੈਨੂੰ ਨਾ ਹੋਵੇ।
ਹੂੰ ਜੀ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨੂੰ ਮੈਡੀਟੇਸ਼ਨ ਕਰੋ, ਮੰਦਰ, ਗੁਰਦੁਆਰੇ, ਜਿੱਥੇ ਵੀ ਜੋ ਤੁਸੀਂ ਸਪਿਰਚੁਅਲੀ ਜਿਹੜਾ ਹੈਗਾ ਆਪਣੇ ਦਿਮਾਗ ਨੂੰ ਸ਼ਾਂਤ ਕਰ ਸਕਦੇ, ਪਹਿਲਾਂ ਦਿਮਾਗ ਨੂੰ ਸ਼ਾਂਤ ਕਰੋ, ਤੁਹਾਡੀ ਬਾਡੀ ਆਪਣੇ ਆਪ ਹੌਲੀ ਹੌਲੀ ਰਿਲੈਕਸ ਹੁੰਦੀ ਚਲੀ ਜਾਣੀ ਹੈ।
ਜੀ।
ਇਸ ਕਰਕੇ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਔਰ ਜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਪਿੱਛੇ ਜਿਹੜਾ ਆ ਉਹ ਕੰਮ ਵਰਕਆਊਟ ਕਰ ਸਕਦੇ ਆ, ਜਿਹੜੇ ਜਿਮ ਵੀ ਜਾਂਦੇ ਆ, ਜਿੰਮਾਂ ਦੇ ਵਿੱਚ ਵੀ ਜਿੰਨੀ ਦੇਰ ਤੁਸੀਂ ਜਿਮ ਜਾਂਦੇ ਹੋ ਉਨੀ ਦੇਰ ਹੀ ਤੁਹਾਡੀ ਕੈਲਰੀਜ਼ ਬਰਨ ਹੁੰਦੀਆਂ। ਉਸ ਤੋਂ ਬਾਅਦ ਤਾਂ ਫਿਰ ਤੁਸੀਂ ਫੂਡ ਹੀ ਉਸਦਾ ਦਾ ਪੈਟਰਨ ਜਿਹੜਾ ਰੱਖਿਆ ਹੋਇਆ, ਤਾਂ ਫਿਰ ਉਹ ਫੂਡ ਜਿਹੜਾ ਉਹਨੇ ਤਾਂ ਕੋਈ ਗੱਲ ਬਣਾਣੀ ਨਹੀਂ ਨਾ, ਮੁੜ ਕੇ ਉੱਥੇ ਉੱਥੇ ਚਲੇ ਜਾਣਾ। ਬੈਟਰ ਇਹ ਹੈਗਾ ਕਿ ਤੁਸੀਂ ਮੈਂਟਲੀ ਇਸ ਚੀਜ਼ ਦੇ ਲਈ ਪ੍ਰਿਪੇਅਰ ਹੋਵੋ ਕਿ ਮੈਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਹੈਲਥੀ ਰੱਖਣਾ ਹੈ।
ਜੀ।
ਜਦੋਂ ਤੁਸੀਂ ਮੈਂਟਲੀ ਪ੍ਰਿਪੇਅਰ ਹੈ, ਤੁਹਾਨੂੰ ਤੁਸੀਂ ਫਿਜ਼ੀਕਲੀ ਓਬਵੀਅਸਲੀ ਜਿਹੜਾ ਉਹ ਪ੍ਰੀਪੇਅਰਡ, ਤੁਹਾਡੇ ਬਾਡੀ ਜਿਹੜੀ ਉਹਨੇ ਰਿਸਪੌਂਸ ਉਹਨੂੰ ਦੇਣਾ ਹੀ ਦੇਣਾ, ਤੁਹਾਨੂੰ ਕੋਈ ਬਿਮਾਰੀਆਂ ਦੀ ਜਿਹੜੀ ਗ੍ਰਿਪ ਹੈ ਉਹ ਬਹੁਤ ਘੱਟ ਜਾਣਾ।
ਲਾਈਫ ਸਟਾਈਲ ਚੇਂਜ ਕਰਨਾ ਕਿੰਨਾ ਕੁ ਜ਼ਰੂਰੀ ਹੈ?
ਹਾਂਜੀ
ਹੋਮਿਓਪੈਥੀ, ਆਯੁਰਵੈਦਿਕ ਸਾਰੇ ਕਹਿੰਦੇ ਆ ਕਿ ਲਾਈਫ ਸਟਾਈਲ ਅੱਜ ਕੱਲ੍ਹ ਜਿਹੜਾ ਚੇਂਜ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਮੈਡੀਸਨ ਦੇ ਨਾਲ ਨਾਲ ਮੈਡੀਕੇਸ਼ਨ ਬਹੁਤ ਜ਼ਰੂਰੀ ਆ।
ਜੀ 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 ਹਾਂ ਹਾਂਜੀ, ਠੀਕ ਹੈ।
ਕੀ ਕਹੋਗੇ?
ਉਹਦੇ ਵਿੱਚ ਇੱਦਾਂ ਹੈਗਾ ਜੀ, ਦੇਖੋ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਆਪਣੇ ਲਈ ਟਾਈਮ ਜ਼ਰੂਰ ਕੱਢੋ, ਕਿਉਂਕਿ ਅੱਠ ਘੰਟੇ ਅਗੇਨ ਉਹੀ ਗੱਲ ਆਉਂਦੀ ਹੈ ਕਿ ਚਾਲੀ ਘੰਟੇ ਹਫ਼ਤੇ ਦੇ ਤੁਸੀਂ ਕੰਮ ਕਰਦੇ ਆ, ਅੱਠ ਘੰਟੇ ਜਿਹੜਾ ਤੁਸੀਂ ਕੰਮ ਕਰਦੇ ਆ ਰੋਜ਼ ਦਾ, ਅੱਠ ਘੰਟੇ ਤੋਂ ਬਾਅਦ ਜਿਹੜਾ ਤੁਹਾਨੂੰ ਰਿਲੈਕਸੇਸ਼ਨ, ਬਾਡੀ ਔਰ ਮਾਈਂਡ ਦੋਨਾਂ ਨੂੰ ਰਿਲੈਕਸੇਸ਼ਨ ਚਾਹੀਦੀ।
ਹੂੰ
ਸਭ ਤੋਂ ਵੱਡਾ ਜਿਹੜਾ ਤੁਹਾਡਾ ਡਰਾਈਵਰ ਹੈਗਾ ਉਹ ਮਾਈਂਡ ਹੈਗਾ ਤੁਹਾਡਾ।
ਜੀ।
ਜਿਹੜਾ ਮਾਈਂਡ ਤੁਹਾਡਾ ਰਿਲੈਕਸ ਹੁੰਦਾ ਹੈ ਤਾਂ ਤੁਹਾਡੀ ਬਾਡੀ ਰਿਲੈਕਸ ਹੋਊਗੀ। ਜੇ ਤੁਹਾਡਾ ਮਾਈਂਡ ਨਹੀਂ ਰਿਲੈਕਸ ਹੈਗਾ, ਤੁਹਾਡੇ ਨਹੀਂ ਹੋਊਗਾ। ਅਗੇਨ ਸਟ੍ਰੈਸ ਦੇ ਉੱਤੇ ਗੱਲ ਚੱਲੀ ਜਾਂਦੀ ਹੈ, ਕਿਉਂਕਿ ਸਟ੍ਰੈਸ ਜਿਹੜੀ ਤੁਹਾਡੀ ਅੱਠ ਘੰਟਿਆਂ ਦੇ ਵਿੱਚ ਬਿਲਡ ਅਪ ਹੋਈ ਹੈ, ਉਹਨੂੰ ਤੁਹਾਡਾ ਲਾਈਫ ਸਟਾਈਲ ਜਿਹੜਾ ਹੈਗਾ ਆ ਉਹ ਇਸ ਤਰ੍ਹਾਂ ਦਾ ਬਣਾਓ ਕਿ ਉਸ ਨੂੰ ਸਟ੍ਰੈਸ ਨੂੰ ਅਸੀਂ ਰਿਲੀਜ਼ ਕਰੀਏ।
ਹੂੰ
ਫੈਮਿਲੀ ਦੇ ਵਿੱਚ ਗੱਲਬਾਤ ਕਰੋ, ਜਾਂ ਤੁਸੀਂ ਕਿਸੇ ਗਰੁੱਪ ਦੇ ਵਿੱਚ ਜਾ ਕੇ ਗੱਲਬਾਤ ਕਰੋ, ਜਾਂ ਤੁਸੀਂ ਜਿਹੜਾ ਕਿਸੇ ਜਗ੍ਹਾ ਦੇ ਉੱਤੇ ਇਸ ਜਗ੍ਹਾ ਜਗ੍ਹਾ 'ਤੇ ਜਾ ਕੇ ਬੈਠ ਜਾਓ। ਬੀਚਿਸ ਵਗੈਰਾ ਜਿਹੜੇ, ਜੇ ਤੁਸੀਂ ਦੇਖਿਆ ਜਾਵੇ ਬੀਚਿਸ ਦਾ ਜਿਹੜਾ ਮਕਸਦ ਸੀਗਾ ਕੋਈ ਬਣਾਉਣ ਦਾ, ਜਾਂ ਕੋਈ ਪਬਲਿਕ ਪਲੇਸਿਸ ਦੇ ਪਾਰਕ ਹੋ ਗਏ, ਇਹਨਾਂ ਦਾ ਮਕਸਦ ਹੈ ਕੋਈ, ਕਿਉਂਕਿ ਉੱਥੇ ਬੰਦਾ ਰਿਲੈਕਸ ਹੋ ਕੇ ਆਪਣੇ ਆਪ ਨੂੰ ਜਿਹੜਾ ਆ ਉਹ ਮੈਡੀਟੇਟ ਕਰ ਸਕਦਾ।
ਜੀ।
ਉਹਦੇ ਵਿੱਚ ਆਪਣੀ ਕੁਦਰਤ ਨੂੰ ਦੇਖ ਕੇ ਜਿਹੜਾ ਬੰਦਾ ਰਿਲੈਕਸ ਹੋ ਸਕਦਾ ਕਿ ਠੀਕ ਹੈ, ਮੈਂ ਸਾਰਾ ਦਿਨ ਕੰਮ ਕੀਤਾ। ਔਰ ਉਹ ਇੱਥੇ ਹੁਣ ਪਾਰਕਾਂ ਦੇ ਵਿੱਚ ਕਿੰਨੇ ਕੁ ਲੋਕ ਬੈਠਦੇ ਆ ਹਰਮਨ ਜੀ?
ਹੂੰ
ਬਹੁਤ ਘੱਟ ਲੋਕਾਂ ਕੋਲ ਟਾਈਮ ਨਹੀਂ ਹੈ। ਲੋਕ ਕਹਿੰਦੇ, ਮੈਂ ਇੱਥੇ ਇੱਦਾਂ ਦੇ ਵੀ ਬੰਦੇ ਦੇਖਿਆ, ਇੱਥੇ ਇੱਦਾਂ ਦੇ ਵੀ ਮੈਂ ਬੰਦੇ ਦੇਖੇ ਆ ਜਿਹੜੇ ਕਹਿੰਦੇ ਜੀ ਮੈਂ ਤਿੰਨ ਤਿੰਨ ਜੋਬਾਂ ਕਰ ਰਿਹਾ।
ਬਿਲਕੁਲ।
ਜਿਹੜਾ ਬੰਦਾ ਤਿੰਨ ਜੋਬਾਂ ਕਰ ਰਿਹਾ ਉਹ ਕਿੱਥੋਂ ਰਿਲੈਕਸ ਹੋ ਜਾਊਗਾ ਜੀ?
ਹੂੰ
ਤੇ ਉਹਨੂੰ ਬਿਮਾਰੀਆਂ ਲੱਗਣੀਆਂ ਹੀ ਹੈ। ਰੀਸੈਂਟਲੀ ਮੈਂ ਤੁਹਾਨੂੰ ਦੱਸਦਾ, ਇੱਕ ਇੱਥੇ ਦਾ ਹੀ ਲੋਕਲ ਸੀਗਾ, ਚੌਵੀ ਸਾਲ ਦਾ ਮੁੰਡਾ ਜੀ, ਲੰਗ ਕੈਂਸਰ ਹੋ ਕੇ ਮਰ ਗਿਆ।
ਜੀ। ਹੂੰ
ਲੰਗ ਕੈਂਸਰ ਹੋ ਕੇ ਮਰ ਗਿਆ। ਕੰਮ ਕੈਮੀਕਲ ਦਾ ਸੀਗਾ ਔਰ ਕੰਮ ਜਿਹੜਾ ਆ ਉਹ ਜੇ ਵੀਹ ਘੰਟੇ ਮਿਲ ਗਿਆ ਤਾਂ ਵੀਹ ਘੰਟੇ ਕਰਨਾ, ਜੇ ਬਾਈ ਘੰਟੇ ਮਿਲ ਗਿਆ ਤਾਂ ਬਾਈ ਘੰਟੇ ਹੀ ਕੰਮ ਤੇ ਰਹਿਣਾ, ਪੈਸੇ ਕਮਾਉਣੇ ਆ।
ਹੂੰ
ਉਹਦੇ ਵਿੱਚ ਆਪਣੀ ਲਾਈਫ ਨੂੰ ਜਿਹੜਾ ਆ ਉਹਨੇ ਰਿਸਕ ਤੇ ਲਾ ਦਿੱਤਾ। ਸੋ ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਹੈਲਥੀ ਖਾਓ, ਹੈਲਥੀ ਰਹੋ ਔਰ ਹੈਲਥ ਦੇ ਵਾਈਜ਼ ਜਿਹੜਾ ਹੈਗਾ ਆਪਣੀ ਹੈਲਥ ਨਾਲ ਕਦੇ ਕੰਪਰੋਮਾਈਜ਼ ਨਾ ਕਰੇ। ਤੁਹਾਨੂੰ ਜਿਹੜੀ ਕੋਈ ਚੀਜ਼ ਪ੍ਰੋਬਲਮ ਆ ਰਹੀ ਹੈ, ਉਹਦਾ ਰੂਟ ਕਾਜ਼ ਕੱਢੋ ਕਿ ਕਿੱਥੋਂ ਮੈਨੂੰ ਇਹ ਪ੍ਰੋਬਲਮ ਜਿਹੜੀ ਸਟਾਰਟ ਹੋਈ ਹੈ ਔਰ ਇਹਨੂੰ ਮੈਂ ਕਿੱਦਾਂ ਜਿਹੜਾ ਆ ਉਹ ਗੈਟ ਰਿਡ ਆਫ ਕਰ ਸਕਦਾ ਤਾਂ ਕਿ ਮੁੜ ਕੇ ਮੈਨੂੰ ਨਾ ਹੋਵੇ।
ਹੂੰ ਜੀ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨੂੰ ਮੈਡੀਟੇਸ਼ਨ ਕਰੋ, ਮੰਦਰ ਗੁਰਦੁਆਰੇ ਜਿੱਥੇ ਵੀ ਜੋ ਤੁਸੀਂ ਸਪਿਰਚੁਅਲੀ ਜਿਹੜਾ ਹੈਗਾ ਆਪਣੇ ਦਿਮਾਗ ਨੂੰ ਸ਼ਾਂਤ ਕਰ ਸਕਦੇ, ਪਹਿਲਾਂ ਦਿਮਾਗ ਨੂੰ ਸ਼ਾਂਤ ਕਰੋ, ਤੁਹਾਡੀ ਬਾਡੀ ਆਪਣੇ ਆਪ ਹੌਲੀ ਹੌਲੀ ਰਿਲੈਕਸ ਹੁੰਦੀ ਚਲੀ ਜਾਣੀ ਹੈ।
ਜੀ।
ਇਸ ਕਰਕੇ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਔਰ ਜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਪਿੱਛੇ ਜਿਹੜਾ ਆ ਉਹ ਕੰਮ ਵਰਕਆਊਟ ਕਰ ਸਕਦੇ ਆ, ਜਿਹੜੇ ਜਿਮ ਵੀ ਜਾਂਦੇ ਆ, ਜਿੰਮਾਂ ਦੇ ਵਿੱਚ ਵੀ ਜਿੰਨੀ ਦੇਰ ਤੁਸੀਂ ਜਿਮ ਜਾਂਦੇ ਹੋ ਉਨੀ ਦੇਰ ਹੀ ਤੁਹਾਡੀ ਕੈਲਰੀਜ਼ ਬਰਨ ਹੁੰਦੀਆਂ। ਉਸ ਤੋਂ ਬਾਅਦ ਤਾਂ ਫਿਰ ਤੁਸੀਂ ਫੂਡ ਹੀ ਉਸਦਾ ਦਾ ਪੈਟਰਨ ਜਿਹੜਾ ਰੱਖਿਆ ਹੋਇਆ, ਤਾਂ ਫਿਰ ਉਹ ਫੂਡ ਜਿਹੜਾ ਉਹਨੇ ਤਾਂ ਕੋਈ ਗੱਲ ਬਣਾਉਣੀ ਨਹੀਂ ਨਾ, ਮੁੜ ਕੇ ਉੱਥੇ ਉੱਥੇ ਚਲੇ ਜਾਣਾ। ਬੈਟਰ ਇਹ ਹੈਗਾ ਕਿ ਤੁਸੀਂ ਮੈਂਟਲੀ ਇਸ ਚੀਜ਼ ਦੇ ਲਈ ਪ੍ਰਿਪੇਅਰ ਹੋਵੋ ਕਿ ਮੈਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਹੈਲਥੀ ਰੱਖਣਾ ਹੈ।
ਜੀ।
ਜਦੋਂ ਤੁਸੀਂ ਮੈਂਟਲੀ ਪ੍ਰਿਪੇਅਰ ਹੈ, ਤੁਹਾਨੂੰ ਤੁਸੀਂ ਫਿਜ਼ੀਕਲੀ ਓਬਵੀਅਸਲੀ ਜਿਹੜਾ ਉਹ ਪ੍ਰਿਪੇਅਰਡ, ਤੁਹਾਡੇ ਬਾਡੀ ਜਿਹੜੀ ਉਹਨੇ ਰਿਸਪੌਂਸ ਉਹਨੂੰ ਦੇਣਾ ਹੀ ਦੇਣਾ, ਤੁਹਾਨੂੰ ਕੋਈ ਬਿਮਾਰੀਆਂ ਦੀ ਜਿਹੜੀ ਗ੍ਰਿਪ ਹੈ ਉਹ ਬਹੁਤ ਘੱਟ ਜਾਣਾ।
ਲਾਈਫ ਸਟਾਈਲ ਚੇਂਜ ਕਰਨਾ ਕਿੰਨਾ ਕੁ ਜ਼ਰੂਰੀ ਹੈ?
ਹਾਂਜੀ
ਹੋਮਿਓਪੈਥੀ, ਆਯੁਰਵੈਦਿਕ ਸਾਰੇ ਕਹਿੰਦੇ ਆ ਕਿ ਲਾਈਫ ਸਟਾਈਲ ਅੱਜ ਕੱਲ੍ਹ ਜਿਹੜਾ ਚੇਂਜ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ, ਮੈਡੀਸਨ ਦੇ ਨਾਲ ਨਾਲ ਮੈਡੀਕੇਸ਼ਨ ਬਹੁਤ ਜ਼ਰੂਰੀ ਆ।
ਜੀ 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 ਹਾਂ ਹਾਂਜੀ, ਠੀਕ ਹੈ।
ਕੀ ਕਹੋਗੇ?
ਉਹਦੇ ਵਿੱਚ ਇੱਦਾਂ ਹੈਗਾ ਜੀ, ਦੇਖੋ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਅਸੀਂ ਟਾਈਮ ਟੂ ਟਾਈਮ ਲੋਕਾਂ ਨੂੰ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਆਪਣੇ ਲਈ ਟਾਈਮ ਜ਼ਰੂਰ ਕੱਢੋ, ਕਿਉਂਕਿ ਅੱਠ ਘੰਟੇ ਅਗੇਨ ਉਹੀ ਗੱਲ ਆਉਂਦੀ ਹੈ ਕਿ ਚਾਲੀ ਘੰਟੇ ਹਫ਼ਤੇ ਦੇ ਤੁਸੀਂ ਕੰਮ ਕਰਦੇ ਆ, ਅੱਠ ਘੰਟੇ ਜਿਹੜਾ ਤੁਸੀਂ ਕੰਮ ਕਰਦੇ ਆ ਰੋਜ਼ ਦਾ, ਅੱਠ ਘੰਟੇ ਤੋਂ ਬਾਅਦ ਜਿਹੜਾ ਤੁਹਾਨੂੰ ਰਿਲੈਕਸੇਸ਼ਨ, ਬਾਡੀ ਔਰ ਮਾਈਂਡ ਦੋਨਾਂ ਨੂੰ ਰਿਲੈਕਸੇਸ਼ਨ ਚਾਹੀਦੀ।
ਹੂੰ
ਸਭ ਤੋਂ ਵੱਡਾ ਜਿਹੜਾ ਤੁਹਾਡਾ ਡਰਾਈਵਰ ਹੈਗਾ ਉਹ ਮਾਈਂਡ ਹੈਗਾ ਤੁਹਾਡਾ।
ਜੀ।
ਜਿਹੜਾ ਮਾਈਂਡ ਤੁਹਾਡਾ ਰਿਲੈਕਸ ਹੁੰਦਾ ਹੈ ਤਾਂ ਤੁਹਾਡੀ ਬਾਡੀ ਰਿਲੈਕਸ ਹੋਊਗੀ। ਜੇ ਤੁਹਾਡਾ ਮਾਈਂਡ ਨਹੀਂ ਰਿਲੈਕਸ ਹੈਗਾ, ਤੁਹਾਡੇ ਨਹੀਂ ਹੋਊਗਾ। ਅਗੇਨ ਸਟ੍ਰੈਸ ਦੇ ਉੱਤੇ ਗੱਲ ਚੱਲੀ ਜਾਂਦੀ ਹੈ, ਕਿਉਂਕਿ ਸਟ੍ਰੈਸ ਜਿਹੜੀ ਤੁਹਾਡੀ ਅੱਠ ਘੰਟਿਆਂ ਦੇ ਵਿੱਚ ਬਿਲਡ ਅਪ ਹੋਈ ਹੈ, ਉਹਨੂੰ ਤੁਹਾਡਾ ਲਾਈਫ ਸਟਾਈਲ ਜਿਹੜਾ ਹੈਗਾ ਆ ਉਹ ਇਸ ਤਰ੍ਹਾਂ ਦਾ ਬਣਾਓ ਕਿ ਉਸ ਨੂੰ ਸਟ੍ਰੈਸ ਨੂੰ ਅਸੀਂ ਰਿਲੀਜ਼ ਕਰੀਏ।
ਹੂੰ
ਫੈਮਿਲੀ ਦੇ ਵਿੱਚ ਗੱਲਬਾਤ ਕਰੋ, ਜਾਂ ਤੁਸੀਂ ਕਿਸੇ ਗਰੁੱਪ ਦੇ ਵਿੱਚ ਜਾ ਕੇ ਗੱਲਬਾਤ ਕਰੋ, ਜਾਂ ਤੁਸੀਂ ਜਿਹੜਾ ਕਿਸੇ ਜਗ੍ਹਾ ਦੇ ਉੱਤੇ ਇਸ ਜਗ੍ਹਾ ਜਗ੍ਹਾ 'ਤੇ ਜਾ ਕੇ ਬੈਠ ਜਾਓ। ਬੀਚਿਸ ਵਗੈਰਾ ਜਿਹੜੇ, ਜੇ ਤੁਸੀਂ ਦੇਖਿਆ ਜਾਵੇ ਬੀਚਿਸ ਦਾ ਜਿਹੜਾ ਮਕਸਦ ਸੀਗਾ ਕੋਈ ਬਣਾਉਣ ਦਾ, ਜਾਂ ਕੋਈ ਪਬਲਿਕ ਪਲੇਸਿਸ ਦੇ ਪਾਰਕ ਹੋ ਗਏ, ਇਹਨਾਂ ਦਾ ਮਕਸਦ ਹੈ ਕੋਈ, ਕਿਉਂਕਿ ਉੱਥੇ ਬੰਦਾ ਰਿਲੈਕਸ ਹੋ ਕੇ ਆਪਣੇ ਆਪ ਨੂੰ ਜਿਹੜਾ ਆ ਉਹ ਮੈਡੀਟੇਟ ਕਰ ਸਕਦਾ।
ਜੀ।
ਉਹਦੇ ਵਿੱਚ ਆਪਣੀ ਕੁਦਰਤ ਨੂੰ ਦੇਖ ਕੇ ਜਿਹੜਾ ਬੰਦਾ ਰਿਲੈਕਸ ਹੋ ਸਕਦਾ ਕਿ ਠੀਕ ਹੈ ਮੈਂ ਸਾਰਾ ਦਿਨ ਕੰਮ ਕੀਤਾ। ਔਰ ਉਹ ਇੱਥੇ ਹੁਣ ਪਾਰਕਾਂ ਦੇ ਵਿੱਚ ਕਿੰਨੇ ਕੁ ਲੋਕ ਬੈਠਦੇ ਆ ਹਰਮਨ ਜੀ?
ਹੂੰ
ਬਹੁਤ ਘੱਟ ਲੋਕਾਂ ਕੋਲ ਟਾਈਮ ਨਹੀਂ ਹੈ। ਲੋਕ ਕਹਿੰਦੇ, ਮੈਂ ਇੱਥੇ ਇੱਦਾਂ ਦੇ ਵੀ ਬੰਦੇ ਦੇਖਿਆ, ਇੱਥੇ ਇਦਾਂ ਦੇ ਵੀ ਮੈਂ ਬੰਦੇ ਦੇਖੇ ਆ ਜਿਹੜੇ ਕਹਿੰਦੇ ਜੀ ਮੈਂ ਤਿੰਨ ਤਿੰਨ ਜੌਬਾਂ ਕਰ ਰਿਹਾ।
ਬਿਲਕੁਲ।
ਜਿਹੜਾ ਬੰਦਾ ਤਿੰਨ ਜੌਬਾਂ ਕਰ ਰਿਹਾ, ਉਹ ਕਿੱਥੋਂ ਰਿਲੈਕਸ ਹੋ ਜਾਊਗਾ ਜੀ? ਤੇ ਉਹਨੂੰ ਬਿਮਾਰੀਆਂ ਲੱਗਣੀਆਂ ਹੀ ਹੈ। ਰੀਸੈਂਟਲੀ ਮੈਂ ਤੁਹਾਨੂੰ ਦੱਸਦਾ, ਇੱਕ ਅਮ, ਇੱਥੇ ਦਾ ਹੀ ਲੋਕਲ ਸੀਗਾ, ਚੌਵੀ ਸਾਲ ਦਾ ਮੁੰਡਾ ਜੀ।
ਜੀ।
ਲੰਗ ਕੈਂਸਰ ਹੋ ਕੇ ਮਰ ਗਿਆ।
ਹੂੰ।
ਲੰਗ ਕੈਂਸਰ ਹੋ ਕੇ ਮਰ ਗਿਆ। ਕੰਮ ਕੈਮੀਕਲ ਦਾ ਸੀਗਾ ਔਰ ਕੰਮ ਜਿਹੜਾ ਆ ਉਹ ਜੇ ਵੀਹ ਘੰਟੇ ਮਿਲ ਗਿਆ ਤਾਂ ਵੀਹ ਘੰਟੇ ਕਰਨਾ, ਜੇ ਬਾਈ ਘੰਟੇ ਮਿਲ ਗਿਆ ਤਾਂ ਬਾਈ ਘੰਟੇ ਹੀ ਕੰਮ ਤੇ ਰਹਿਣਾ, ਪੈਸੇ ਕਮਾਉਣੇ ਆ। ਉਹਦੇ ਵਿੱਚ ਆਪਣੀ ਲਾਈਫ ਨੂੰ ਜਿਹੜਾ ਆ ਉਹਨੇ ਰਿਸਕ ਤੇ ਲਾ ਦਿੱਤਾ। ਸੋ ਇਸ ਕਰਕੇ ਕੋਸ਼ਿਸ਼ ਇਹ ਕਰੋ ਕਿ ਹੈਲਥੀ ਖਾਓ, ਹੈਲਥੀ ਰਹੋ ਔਰ ਹੈਲਥ ਦੇ ਵਾਈਜ਼ ਜਿਹੜਾ ਹੈਗਾ ਆਪਣੀ ਹੈਲਥ ਨਾਲ ਕਦੇ ਕੰਪਰੋਮਾਈਜ਼ ਨਾ ਕਰੇ। ਤੁਹਾਨੂੰ ਜਿਹੜੀ ਕੋਈ ਚੀਜ਼ ਪ੍ਰੋਬਲਮ ਆ ਰਹੀ ਹੈ, ਉਹਦਾ ਰੂਟ ਕਾਜ਼ ਕੱਢੋ ਕਿ ਕਿੱਥੋਂ ਮੈਨੂੰ ਇਹ ਪ੍ਰੋਬਲਮ ਜਿਹੜੀ ਸਟਾਰਟ ਹੋਈ ਹੈ ਔਰ ਇਹਨੂੰ ਮੈਂ ਕਿੱਦਾਂ ਜਿਹੜਾ ਆ ਉਹ ਗੈਟ ਰਿਡ ਆਫ ਕਰ ਸਕਦਾ ਤਾਂ ਕਿ ਮੁੜ ਕੇ ਮੈਨੂੰ ਨਾ ਹੋਵੇ।
ਜੀ।
ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨੂੰ ਮੈਡੀਟੇਸ਼ਨ ਕਰੋ, ਮੰਦਰ, ਗੁਰਦੁਆਰੇ, ਜਿੱਥੇ ਵੀ ਜੋ ਤੁਸੀਂ ਸਪਿਰਚੁਅਲੀ ਜਿਹੜਾ ਤਾਂ ਹੈਗਾ ਆਪਣੇ ਦਿਮਾਗ ਨੂੰ ਸ਼ਾਂਤ ਕਰ ਸਕਦੇ। ਪਹਿਲਾਂ ਦਿਮਾਗ ਨੂੰ ਸ਼ਾਂਤ ਕਰੋ, ਤੁਹਾਡੀ ਬਾਡੀ ਆਪਣੇ ਆਪ ਹੌਲੀ ਹੌਲੀ ਰਿਲੈਕਸ ਹੁੰਦੀ ਚਲੀ ਜਾਣੀ ਹੈ।
ਜੀ।
ਇਸ ਕਰਕੇ ਲਾਈਫ ਸਟਾਈਲ ਨੂੰ ਚੇਂਜ ਕਰਨ ਦੀ ਜ਼ਰੂਰਤ ਹੈ ਔਰ ਜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਪਿੱਛੇ ਜਿਹੜਾ ਆ ਉਹ ਕੋ- ਕੰਮ ਵਰਕਆਊਟ ਕਰ ਸਕਦੇ ਆ, ਜਿਹੜੇ ਜਿਮ ਵੀ ਜਾਂਦੇ ਆ, ਜਿੰਮਾਂ ਦੇ ਵਿੱਚ ਵੀ ਜਿੰਨੀ ਦੇਰ ਤੁਸੀਂ ਜਿਮ ਜਾਂਦੇ ਹੋ ਉਨੀ ਦੇਰ ਹੀ ਸਾ- ਤੁਹਾਡੀ ਕੈਲਰੀਜ਼ ਬਰਨ ਹੁੰਦੀਆਂ। ਉਸ ਤੋਂ ਬਾਅਦ ਤਾਂ ਫਿਰ ਤੁਸੀਂ ਫੂਡ ਹੀ ਉਸਦਾ ਦਾ ਪੈਟਰਨ ਜਿਹੜਾ ਰੱਖਿਆ ਹੋਇਆ, ਤਾਂ ਫਿਰ ਉਹ ਫੂਡ ਜਿਹੜਾ ਹੈ ਉਹਨੇ ਤਾਂ ਕੋਈ ਗੱਲ ਬ- ਬਣਾਣੀ ਨਹੀਂ ਨਾ, ਮੁੜ ਕੇ ਉੱਥੇ ਉੱਥੇ ਚਲੇ ਜਾਣਾ। ਬੈਟਰ ਇਹ ਹੈਗਾ ਕਿ ਤੁਸੀਂ ਮੈਂਟਲੀ ਇਸ ਚੀਜ਼ ਦੇ ਲਈ ਪ੍ਰਿਪੇਅਰ ਹੋਵੋ ਕਿ ਮੈਂ ਜਿਹੜਾ ਆ ਆਪਣੇ ਆਪ ਨੂੰ ਜਿਹੜਾ ਹੈਲਥੀ ਰੱਖਣਾ ਹੈ।
ਜੀ।
ਜਦੋਂ ਤੁਸੀਂ ਮੈਂਟਲੀ ਪ੍ਰਿਪੇਅਰ ਹੈ, ਤੁਹਾਨੂੰ ਤੁਸੀਂ ਫਿਜ਼ੀਕਲੀ ਆਬਵੀਅਸਲੀ ਜਿਹੜਾ ਉਹ ਪ੍ਰੀਪੇਅਰਡ, ਤੁਹਾਡੇ ਬਾਡੀ ਜਿਹੜੀ ਉਹਨੇ ਰਿਸਪੌਂਸ ਉਹਨੂੰ ਦੇਣਾ ਹੀ ਦੇਣਾ, ਤੁਹਾਨੂੰ ਕੋਈ ਬਿਮਾਰੀ।